ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜੋ ਮੌਨਸੂਨੀ ਬਾਰਿਸ਼ ਸ਼ੁਰੂ ਹੋਈ ਆ, ਉਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਆਮ ਜਨਤਾ ਨੂੰ ਉਸ ਦਾ ਬਹੁਤ ਫਾਇਦਾ ਹੋਇਆ, ਗਰਮੀ ਤੋਂ ਰਾਹਤ ਮਿਲੀ ਅਤੇ ਜੋ ਬੂਟੇ ਦਰਖਤ ਸੁੱਕ ਰਹੇ ਸੀ ਪਾਣੀ 'ਚ, ਉਹ ਸਾਰੇ ਜਿਹੜੇ ਆ ਇਸ ਟਾਈਮ ਬਹੁਤ ਹੀ ਸੁੱਖ ਦਾ ਸਾਹ ਅਤੇ ਵਾਤਾਵਰਨ ਜਿਹੜਾ ਇਸ ਬਾਰਿਸ਼ ਨੇ ਬਹੁਤ ਵਧੀਆ ਕੀਤਾ। ਅੱਜ ਜੋ ਪੰਜਾਬ ਦੇ ਵਿੱਚ, ਖਾਸ ਕਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਮੌਨਸੂਨ ਦੀ ਜੋ ਬਾਰਿਸ਼ ਸ਼ੁਰੂ ਹੋਈ ਆ, ਉਹ ਬਹੁਤ ਲਾਹੇਵੰਦ ਆ, ਕਿਉਂਕਿ ਕਿਸਾਨ ਜਿਹੜਾ ਉਹ ਜੀਰੀ ਲਾਉਣੀ ਸ਼ੁਰੂ ਕੀਤੀ ਸੀ, ਪਾਣੀ ਦੀ ਬਹੁਤ ਲੋੜ ਸੀ ਅਤੇ ਜੋ ਗਰਮੀ ਤੋਂ ਰਾਹਤ ਮਿਲੀ ਆ ਆਮ ਲੋਕਾਂ ਨੂੰ, ਉੱਥੇ ਹੀ ਜੋ ਦਰਖਤ ਬੂਟੇ ਸੁੱਕ ਰਹੇ ਸੀ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਆ ਇਸ ਬਾਰਿਸ਼ ਦੀ। ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜੋ ਮੌਨਸੂਨੀ ਬਾਰਿਸ਼ ਸ਼ੁਰੂ ਹੋਈ ਆ, ਉਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਆਮ ਜਨਤਾ ਨੂੰ ਉਸ ਦਾ ਬਹੁਤ ਫਾਇਦਾ ਹੋਇਆ, ਗਰਮੀ ਤੋਂ ਰਾਹਤ ਮਿਲੀ ਅਤੇ ਜੋ ਬੂਟੇ ਦਰਖਤ ਸੁੱਕ ਰਹੇ ਸੀ ਪਾਣੀ 'ਚ, ਉਹ ਸਾਰੇ ਜਿਹੜੇ ਆ ਇਸ ਟਾਈਮ ਬਹੁਤ ਹੀ ਸੁੱਖ ਦਾ ਸਾਹ ਅਤੇ ਵਾਤਾਵਰਨ ਜਿਹੜਾ ਇਸ ਬਾਰਿਸ਼ ਨੇ ਬਹੁਤ ਵਧੀਆ ਕੀਤਾ। ਅੱਜ ਜੋ ਪੰਜਾਬ ਦੇ ਵਿੱਚ, ਖਾਸ ਕਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਮੌਨਸੂਨ ਦੀ ਜੋ ਬਾਰਿਸ਼ ਸ਼ੁਰੂ ਹੋਈ ਆ, ਉਹ ਬਹੁਤ ਲਾਹੇਵੰਦ ਆ, ਕਿਉਂਕਿ ਕਿਸਾਨ ਜਿਹੜਾ ਉਹ ਜੀਰੀ ਲਾਉਣੀ ਸ਼ੁਰੂ ਕੀਤੀ ਸੀ, ਪਾਣੀ ਦੀ ਬਹੁਤ ਲੋੜ ਸੀ ਅਤੇ ਜੋ ਗਰਮੀ ਤੋਂ ਰਾਹਤ ਮਿਲੀ ਆ ਆਮ ਲੋਕਾਂ ਨੂੰ, ਉੱਥੇ ਹੀ ਜੋ ਦਰਖਤ ਬੂਟੇ ਸੁੱਕ ਰਹੇ ਸੀ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਆ ਇਸ ਬਾਰਿਸ਼ ਦੀ। ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜੋ ਮੌਨਸੂਨੀ ਬਾਰਿਸ਼ ਸ਼ੁਰੂ ਹੋਈ ਆ, ਉਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਆਮ ਜਨਤਾ ਨੂੰ ਉਸ ਦਾ ਬਹੁਤ ਫਾਇਦਾ ਹੋਇਆ, ਗਰਮੀ ਤੋਂ ਰਾਹਤ ਮਿਲੀ ਅਤੇ ਜੋ ਬੂਟੇ ਦਰਖਤ ਸੁੱਕ ਰਹੇ ਸੀ ਪਾਣੀ 'ਚ, ਉਹ ਸਾਰੇ ਜਿਹੜੇ ਆ ਇਸ ਟਾਈਮ ਬਹੁਤ ਹੀ ਸੁੱਖ ਦਾ ਸਾਹ ਅਤੇ ਵਾਤਾਵਰਨ ਜਿਹੜਾ ਇਸ ਬਾਰਿਸ਼ ਨੇ ਬਹੁਤ ਵਧੀਆ ਕੀਤਾ। ਅੱਜ ਜੋ ਪੰਜਾਬ ਦੇ ਵਿੱਚ, ਖਾਸ ਕਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਮੌਨਸੂਨ ਦੀ ਜੋ ਬਾਰਿਸ਼ ਸ਼ੁਰੂ ਹੋਈ ਆ, ਉਹ ਬਹੁਤ ਲਾਹੇਵੰਦ ਆ, ਕਿਉਂਕਿ ਕਿਸਾਨ ਜਿਹੜਾ ਉਹ ਜੀਰੀ ਲਾਉਣੀ ਸ਼ੁਰੂ ਕੀਤੀ ਸੀ, ਪਾਣੀ ਦੀ ਬਹੁਤ ਲੋੜ ਸੀ ਅਤੇ ਜੋ ਗਰਮੀ ਤੋਂ ਰਾਹਤ ਮਿਲੀ ਆ ਆਮ ਲੋਕਾਂ ਨੂੰ, ਉੱਥੇ ਹੀ ਜੋ ਦਰਖਤ ਬੂਟੇ ਸੁੱਕ ਰਹੇ ਸੀ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਆ ਇਸ ਬਾਰਿਸ਼ ਦੀ।